ਸਵੇਰੇ ਘਰੋਂ ਲੋਕੀ ਨਿਕਲਦੇ ਆ, ਐ ਨਹੀਂ ਪਤਾ ਕਿ ਸ਼ਾਮ ਨੂੰ ਵਾਪਸ ਆਉਣਗੇ, ਇੰਨਾ ਗੁੰਡੇਗਰਦੀ ਹੋ ਗਿਆ। ਸਿੰਗਰਾਂ ਨੂੰ ਮਾਰ ਦਿੱਤਾ, ਹਾਕੀ ਕਬੱਡੀ ਵਾਲਿਆਂ ਨੂੰ ਮਾਰ ਦਿੱਤਾ, ਡਰ ਪੈ ਲੁੱਟ ਖੋਹ ਇੰਨੀ ਜ਼ਿਆਦੀ ਹੈ। ਮੈਂ ਤਰਨ ਤਾਰਨ ਸ਼ਹਿਰ 'ਚ ਗਿਆ, ਹਰ ਦੁਕਾਨ ਤੋਂ ਫਿਰੌਤੀ, ਤੇ ਅਫਸਰ ਕੁਛ ਨਹੀਂ ਕਰਦੇ। ਮੈਨੂੰ ਦੱਸ ਰਹੇ ਸੀ ਕਿ ਅਫਸਰਾਂ ਦੇ ਹਾਲਾਤ ਕੀ ਹੈ, ਸਾਰੇ ਐਸਐਚਓ ਪੈਸੇ ਲੈ ਕੇ ਦੇ ਕੇ ਲੱਗੇ ਹੈ, ਡੀਐਸਪੀਆਂ ਪੈਸੇ ਦੇ ਕੇ ਲੱਗੇ ਹੈ, ਐਸਐਸਪੀ ਜਿਹਨੇ ਦਸ ਲੱਖ ਰੁਪਏ ਦੇਣਾ ਕਰੋੜ ਤਾਂ ਕਮਾਊਗਾ, ਫਿਰ ਪਰ ਕਰੋੜ ਕਿੱਥੋਂ ਕਮਾਊਗਾ? ਫਿਰ ਨਸ਼ੇ ਵਾਲਿਆਂ ਨੂੰ ਛੱਡੂਗਾ, ਤੂੰ ਤੂੰ ਕੰਮ ਕਰੋ, ਤੁਸੀਂ ਆਹ ਲੁੱਟ ਖੋਹ ਕਰੋ, ਪੈਸੇ ਤਾਂ ਤਾਂ ਹੀ ਆਉਣਗੇ। ਆਹ ਤਾਂ ਹਾਲਾਤ ਬਣ ਗਏ। ਆਹ ਝਾੜੂ ਵਾਲੇ ਦਿੱਲੀ ਕੇਜਰੀਵਾਲ ਵਾਲੇ, ਇਹਨਾਂ ਨਾਲ ਤੁਹਾਡੇ ਨਾਲ ਕੀ ਰਿਸ਼ਤਾ ਹੈ? ਜੇ ਰਿਸ਼ਤਾ ਤੁਹਾਡਾ ਹੈ, ਤੁਹਾਡਾ ਆਪਣਾ ਪਰਿਵਾਰ ਹੈ ਤੇ ਅਕਾਲੀ ਦਲ ਹੈ। ਤੁਹਾਡੀ ਪਿੰਡਾਂ ਦੀ ਪਾਰਟੀ, ਗਰੀਬ ਕਿਸਾਨ ਮਜ਼ਦੂਰ ਦੀ ਪਾਰਟੀ, ਤੁਹਾਡੇ ਇੱਕ ਸੌ ਪੰਜ ਸਾਲ ਤੁਹਾਡੀ ਸੇਵਾ ਕਰਦੀ ਰਹੀ ਹੈ। ਬੀਬੀਆਂ ਬੈਠੀਆਂ ਸਾਰੀਆਂ, ਬੀਬੀਆਂ ਇੱਕ ਗੱਲ ਦੱਸਿਓ ਜੀ, ਨੀਲੇ ਕਾਰਡ ਤੇ ਆਟਾ ਦਾਲ ਕਿਹਨੇ ਦਿੱਤਾ? ਬਾਦਲ ਸਾਹਿਬ ਨੇ। ਸ਼ਗਨ ਸਕੀਮ ਵੀ ਬਾਦਲ ਸਾਹਿਬ ਨੇ, ਪੈਨਸ਼ਨ ਸਕੀਮ ਵੀ ਬਾਦਲ ਸਾਹਿਬ ਨੇ, ਤਿੰਨ ਸੌ ਯੂਨਿਟ ਬਿਜਲੀ ਦੇ ਮਾਫ ਰੱਖੇ ਸੀ ਉਹ ਵੀ ਬਾਦਲ ਸਾਹਿਬ ਨੇ, ਐਸੀ ਪਰਿਵਾਰਾਂ ਨੂੰ ਬੱਚਿਆਂ ਨੂੰ ਮੁਫਤ ਪੜ੍ਹਾਉਣਾ ਵੀ ਬਾਦਲ ਸਾਹਿਬ ਨੇ, ਉਹਦਾ ਅਸੀਂ ਮੈਡੀਕਲ ਕਾਰਡ ਬਣਾਏ ਸੀ ਪੰਜ ਲੱਖ ਤੱਕ ਇਲਾਜ ਕਰਾ ਲਓ ਕਿਤੇ, ਉਹ ਵੀ ਬਾਦਲ ਸਾਹਿਬ ਨੇ, ਟਿਊਬਵੈੱਲਾਂ ਦੇ ਕਨੈਕਸ਼ਨ ਵੀ ਬਾਦਲ ਸਾਹਿਬ ਨੇ, ਉਹਦੇ ਚ ਮੁਫਤ ਬਿਜਲੀ ਵੀ ਬਾਦਲ ਸਾਹਿਬ ਨੇ, ਮੰਡੀਆਂ ਵੀ ਬਾਦਲ ਸਾਹਿਬ ਨੇ। ਆ ਜਿਹੜੇ ਤੁਹਾਡੇ ਪਿੰਡਾਂ 'ਚ ਧਰਮਸ਼ਾਲਾ ਬਣਨੀਆਂ, ਪਹਿਲੇ ਨਹੀਂ ਬਣਦੀਆਂ ਹੁੰਦੀਆਂ ਸੀ, ਪਹਿਲੇ ਸਰਕਾਰੀ ਖਰਚ ਤੇ ਨਹੀਂ ਬਣ ਸਕਦੀਆਂ ਸੀ। ਆਹ ਕਾਨੂੰਨ ਬਣਾਇਆ ਬਾਦਲ ਸਾਹਿਬ ਨੇ ਤੇ ਬਣਾਉਣੀਆਂ ਸ਼ੁਰੂ ਕੀਤੀਆਂ। ਐਮਐਸਪੀ ਆਪਣੇ ਪੰਜਾਬ 'ਚ ਨਹੀਂ ਹੁੰਦੀ ਸੀ, ਜਿਵੇਂ ਅੱਜ ਕਣਕ ਤੇ ਝੋਨਾ ਵੇਚਦੇ ਆ, ਤਾਂ ਉੱਨੀ ਸੱਠ ਮੋਰਚਾ ਲਾ ਕੇ ਆਪਾਂ ਦਵਾਈ ਹੈ। ਐਨ ਇਕੱਲੇ ਹਿੰਦੁਸਤਾਨ 'ਚ, ਇਕੱਲੇ ਆਪਣੇ ਪੰਜਾਬ 'ਚ ਹੈ, ਹਰਿਆਣੇ 'ਚ, ਹੋਰ ਕਿਤੇ ਨਹੀਂ ਹੈ। ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ, ਬਾਦਲ ਸਾਹਿਬ ਨੇ ਮਾਫ ਕੀਤਾ। ਸਾਈਕਲ ਤੇ ਟੈਕਸ ਲੱਗਦਾ ਹੁੰਦਾ ਸੀ, ਬਾਦਲ ਸਾਹਿਬ ਨੇ ਮਾਫ ਕੀਤਾ। ਮੈਨੂੰ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ। ਝਾੜੂ ਵਾਲੇ ਦੀ ਕੀ ਨਿਸ਼ਾਨੀ ਹੋਣੀ ਹੈ? ਇਹ ਤਾਂ ਲੁੱਟੇ ਹੀ ਹੈ। ਆਹ ਹਾਲਾਤ ਬਣ ਗਈ, ਤੁਸੀਂ ਦੇਖ ਲਓ, ਆਹ ਪੰਜ ਸਾਲ ਹੋ ਗਏ ਕੋਈ ਇੱਟ ਲੱਗੀ ਹੈ? ਟਰਾਂਸਫਾਰਮਰਾਂ ਦੇ ਟਰਾਂਸਫਾਰਮਰ ਪੇ ਕਰਕੇ ਲਾ ਦਿੰਦੇ ਆ, ਉਹਦਾ ਉਦਘਾਟਨ ਕਰਨ ਲੱਗੇ, ਐਡੇ ਥੱਲੇ ਤੇ ਚਲੇ ਗਏ। ਜੇ ਪੰਜਾਬ ਨੂੰ ਬਚਾਉਣਾ ਹੈ, ਆਪਣੇ ਕੋਲ ਹੁਣ ਚ ਕੋਈ ਚਾਰਾ ਨਹੀਂ ਹੈ। ਛੱਡ ਦਿਓ, ਕੋਈ ਲਾਲਚ ਤੋਂ ਨਾ ਪਰਵਾਹ ਕਰੋ, ਕੋਈ ਧਮਕੀ ਤੋਂ ਨਾ ਪਰਵਾਹ ਕਰੋ, ਮਨ ਬਣਾ ਲਓ, ਆਪਾਂ ਪੰਜਾਬ ਨੂੰ ਬਚਾਉਣਾ ਹੈ। ਆਪਣੀ ਪਾਰਟੀ, ਆਪਣੇ ਪੰਜਾਬ ਦੀ ਪਾਰਟੀ, ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ, ਪੰਥ ਦੀ ਨੁਮਾਇੰਦਾ ਜਥੇਬੰਦੀ।
ਕਿੱਕਲੀ ਤਾਂ ਇਹਨਾਂ ਦੀ ਵੈਸੀ ਪੈ ਗਈ।
ਉਹ ਤਾਂ ਕੀ ਸੁਣਾਈਏ ਇਹਨਾਂ ਨੂੰ, ਇਹਨਾਂ ਦੇ ਮੂੰਹ ਹੀ ਦੇਖ ਲਿਆ ਕਰੋ, ਚੁਟਕਲੇ ਹੀ ਨੇ, ਹਾਸਾ ਹੀ ਆਉਂਦਾ ਐ, ਰੋਂਦੇ ਫਿਰਦੇ ਨੇ, ਹੱਥ ਬੰਨ੍ਹਦੇ ਫਿਰਦੇ ਨੇ। ਉਹ ਬੀਬਾ ਹਰਸਿਮਰਤ ਕੌਰ ਜੀ, ਉਹਨੂੰ ਇੰਨਾ ਪਸੀਨਾ ਕਦੇ ਨਹੀਂ ਆਇਆ ਹੋਣਾ ਜਿੰਨਾ ਤਰਨ ਤਾਰਨ ਵਾਲਿਆਂ ਨੇ ਪਸੀਨਾ ਲਿਆ ਰੱਖਿਆ ਉਹਨੂੰ। ਨਾਲੇ ਕੁਝ ਬਣਨਾ ਨਹੀਂ। ਮੈਂ ਨਹੀਂ, ਮੇਰਾ ਤਾਂ ਨਾਂ ਹੀ ਲੱਗਦਾ ਲਿਆਂਦਾ ਤੁਸੀਂ ਐ। ਨਹੀਂ, ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਸੋ ਇਸ ਕਰਕੇ ਇਹ ਤੁਹਾਡੀ ਤੁਹਾਡੀ ਕਿਰਪਾ ਹੈ ਜੀ, ਪਬਲਿਕ ਹੈ, ਲੋਕ ਨੇ ਜੀ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ ਤੇ ਉੱਥੇ ਜਾ ਕੇ ਹੰਕਾਰ ਕਰੇ, ਲੋਕ ਕਹਿੰਦੇ ਆ ਜਾ ਬੇਟਾ ਫਰਸ਼ ਤੇ। ਬੜੇ ਬੜੇ ਲਾਹੇ ਨੇ, ਬਿਲਕੁਲ ਸਹੀ। ਸੋ ਵੀਰੋ, ਇਹਨਾਂ ਦਾ ਇਹਨਾਂ ਦਾ ਬਸ ਇਹੀ ਇਲਾਜ ਹੈ ਵੀ ਇਹਨਾਂ ਨੂੰ ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿਆ ਕਰੋ, ਕਿਉਂਕਿ ਨੇੜਿਓਂ ਤਾਂ ਜੇ ਹੱਥ ਮਿਲਾਉਂਗੇ ਅਕਾਲੀਆਂ ਕਾਂਗਰਸੀਆਂ ਨਾਲ, ਬਾਅਦ ਚ ਉਂਗਲੀਆਂ ਗਿਣ ਲਿਆ ਕਰੋ ਵੀ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ, ਕਿਉਂਕਿ ਇਹ ਖਾਲੀ ਹੱਥ ਜਾਂਦੇ ਨਹੀਂ, ਇਹ ਕੁਝ ਨਾ ਕੁਝ ਲੈ ਕੇ ਹੀ ਜਾਂਦੇ ਆ ਘਰੇ। ਸੋ ਇਸ ਕਰਕੇ ਦੂਰੋਂ ਹੀ ਸਤਿ ਸ੍ਰੀ ਅਕਾਲ ਠੀਕ ਹੈ ਇਹਨਾਂ ਨੂੰ। ਬਹੁਤ ਵੋਟਾਂ ਨਾਲ ਇਹਨਾਂ ਦੀਆਂ ਭਰਤੇ, ਇਹਨਾਂ ਦੀਆਂ ਜਿਹੜੀਆਂ ਮਸ਼ੀਨਾਂ ਭਰਤੀਆਂ, ਬਕਸੇ ਭਰਤੇ ਵੋਟਾਂ ਨਾਲ, ਪਰ ਹੁਣ ਬਦਲਾਅ ਦਾ ਟਾਈਮ ਹੈ। ਹੁਣ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਮੌਕਾ ਦਿੱਤਾ, ਤਿੰਨ ਸਾਲਾਂ ਦੇ ਵਿੱਚ ਪਚੱਤਰ ਸਾਲਾਂ ਦੀ ਉਲਝੀ ਹੋਈ ਤਾਣੀ ਨੂੰ ਠੀਕ ਕਰਨ ਲੱਗੇ ਹੋਏ ਹਾਂ। ਨੌਕਰੀਆਂ ਮਿਲਣ ਲੱਗ ਗਈਆਂ, ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਦਿੱਤੀਆਂ। ਘਰਾਂ ਵਾਲੀ ਬੱਤੀ ਤੁਹਾਨੂੰ ਫ੍ਰੀ ਆਉਂਦੀ ਹੈ, ਖੇਤਾਂ ਵਾਲੀ ਬੱਤੀ ਦਿਨੇ ਆਉਂਦੀ ਹੈ, ਜਦੋਂ ਮਰਜ਼ੀ ਜਾ ਕੇ ਸਟਾਰਟਰ ਦਾ ਬਟਨ ਦੱਬ ਲਓ ਮੋਟਰ ਦਾ, ਖੇਤਾਂ ਵਾਲੀ ਬੱਤੀ ਆਉਂਦੀ ਹੈ ਨਾ ਦਿਨੇ। ਤੇ ਟੇਲਾਂ ਤੇ ਪਾਣੀ ਪਹੁੰਚਾਤਾ ਨਹਿਰਾਂ ਦਾ, ਹੋਰ ਵੀ ਆਊਗਾ ਹਜੇ, ਠੀਕ ਹੈ ਨਾ। ਤੇ ਨਾਲ ਮੁਹੱਲਾ ਕਲੀਨਿਕ ਬਣ ਰਹੇ ਨੇ, ਸਾਰਾ ਇਲਾਜ ਗਰੀਬਾਂ ਦਾ ਫ੍ਰੀ ਹੈ, ਵੱਡੇ ਵੱਡੇ ਆਪਰੇਸ਼ਨ ਫ੍ਰੀ ਨੇ, ਕੋਈ ਦਵਾਈ ਦਾ ਪੈਸਾ ਦੇਣ ਦੀ ਲੋੜ ਨਹੀਂ। ਆਉਣ ਵਾਲੇ ਦਿਨਾਂ 'ਚ ਵੀਰੋ ਦਸ ਲੱਖ ਰੁਪਏ ਦਾ ਹਰੇਕ ਪਰਿਵਾਰ ਦਾ ਬੀਮਾ ਯੋਜਨਾ ਸ਼ੁਰੂ ਕਰਨ ਲੱਗੇ ਆਂ। ਕਾਗਜ਼ ਭਰੀ ਜਾਂਦੇ, ਤਰਨ ਤਾਰਨ ਦੇ ਸਭ ਤੋਂ ਪਹਿਲਾਂ ਸ਼ੁਰੂ ਕੀਤੇ ਸੀ। ਰੱਬ ਨਾ ਕਰੇ ਕੋਈ ਘਰੇ ਬਿਮਾਰ ਹੋ ਜੇ, ਵੈਸੇ ਤਾਂ ਬਰਦਾਸ਼ਤ ਕਰਦੇ ਆ, ਤੰਦਰੁਸਤੀਆਂ ਬਖਸ਼ੇ ਪ੍ਰਮਾਤਮਾ। ਘਰੇ ਬਿਮਾਰ ਹੋ ਜੇ, ਕੁਛ ਨਹੀਂ ਲੈ ਕੇ ਜਾਣਾ, ਆਧਾਰ ਕਾਰਡ ਲੈ ਜਿਓ, ਹਸਪਤਾਲ 'ਚ ਜਿੱਥੇ ਮਰਜ਼ੀ ਇਲਾਜ ਕਰਾ ਕੇ ਘਰੇ ਆ ਜਿਓ, ਬਾਕੀ ਸਾਰਾ ਬਿੱਲ, ਤੁਹਾਡੀਆਂ ਦਵਾਈਆਂ ਦਾ ਖਰਚਾ, ਆਪਰੇਸ਼ਨ ਦਾ ਖਰਚਾ ਸਰਕਾਰ ਆਪ ਕਰੂਗੀ। ਦਸ ਲੱਖ ਰੁਪਏ ਦਾ ਬੀਮਾ ਕਰਨ ਲੱਗੇ। ਹਜੇ ਤੱਕ ਦੇਸ਼ 'ਚ ਕਿਸੇ ਸੂਬੇ ਨੇ ਕੀਤਾ ਨਹੀਂ, ਹਜੇ ਤੱਕ ਦੇਸ਼ 'ਚ ਕਿਸੇ ਸੂਬੇ ਨੇ ਨਹੀਂ ਕੀਤਾ ਇਹ। ਤੁਸੀਂ ਇਹ ਸਮਝ ਲਓ, ਇਹ ਤੁਹਾਨੂੰ ਕਹਿਣਗੇ ਹੁਣ ਪੰਜ ਹਜ਼ਾਰ ਰੁਪਏ ਲੈ ਲਓ ਇੱਕ ਵੋਟ ਦਾ। ਚਲੋ ਜੀ, ਪੰਜ ਮੈਂਬਰ ਨੇ ਪੱਚੀ ਹਜ਼ਾਰ ਲੈ ਲਿਆ ਇੱਕ ਵਾਰੀ। ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਫਿਰ ਪੰਜ ਸਾਲ ਵੇਚੂਗਾ ਤੁਹਾਨੂੰ। ਇੱਥੇ ਸੱਠ ਸੱਤਰ ਹਜ਼ਾਰ ਰੁਪਏ ਮਹੀਨੇ ਦਾ ਬਚੀ ਜਾਂਦਾ, ਬਿਜਲੀ ਦਾ ਬਿੱਲ ਬਚ ਗਿਆ, ਜਵਾਕ ਦੀ ਪੜ੍ਹਾਈ ਦਾ ਖਰਚਾ ਜਿਹੜਾ ਪ੍ਰਾਈਵੇਟ 'ਚ ਪੜ੍ਹਾਉਂਦੇ ਸੀ ਸਰਕਾਰੀ ਜਿਹੜੇ ਨੇ ਪ੍ਰਾਈਵੇਟਾਂ ਵਰਗੇ ਕਰਤੇ, ਹਸਪਤਾਲਾਂ ਦਾ ਖਰਚਾ ਬਚ ਗਿਆ, ਦਸ ਲੱਖ ਦਾ ਬੀਮਾ ਹੋ ਗਿਆ, ਨੌਕਰੀਆਂ ਮਿਲਣ ਲੱਗ ਗਈਆਂ। ਲਾ ਲਓ ਸਾਹਿਬ ਕਿੰਨੇ ਬਚਦੇ ਆ ਇੱਕ ਮਹੀਨੇ ਦੇ। ਫਿਰ ਆਪਾਂ ਇੱਧਰ ਜਾਈਏ ਜਾਂ ਉੱਧਰ ਜਾਈਏ? ਉਹਨਾਂ ਕੋਲੇ ਜਿਹੜੇ ਹੈਗੇ ਨੇ ਉਹ ਲੁੱਟੇ ਹੋਏ ਨੇ, ਤੁਹਾਡੇ ਪੈਸੇ ਨੇ ਉਹ, ਲੈ ਲਿਓ ਜੇ ਆਏ। ਹਾਂ, ਲక్ష్ਮੀ ਨਹੀਂ ਮੋੜਦੇ ਹੁੰਦੇ ਘਰੋਂ। ਹਾਂ, ਫੜ ਕੇ ਕਹਿ ਦਿਓ ਵੀ ਹਾਂ, ਗਿਆਰਾਂ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ, ਤੇ ਜਿਹਨੂੰ ਜਿਹਨੂੰ ਸਮਝ ਆ ਗਈ ਉਹ ਤਾੜੀ ਮਾਰ ਦੋ, ਬਾਕੀ ਮਾਫ ਹੈ। ਉਹ ਲੈ ਹਾਂ, ਸਮਝ ਹੀ ਸਾਰਿਆਂ ਨੂੰ ਆ ਗਈ। ਸੋ ਵੀਰੋ, ਇਹਨਾਂ ਕੋਲੇ ਕੋਈ ਜਾਦੂ, ਕੋਈ ਟੂਣਾ, ਕੋਈ ਤਵੀਤ ਧਾਗਾ ਨਹੀਂ ਹੈਗਾ, ਇਹਨੇ ਹੀ ਰੱਖਣਾ। ਇਹ ਜਾਣ ਬੁੱਝ ਕੇ ਸਾਡੇ ਜਵਾਕਾਂ ਨੂੰ ਅਨਪੜ੍ਹ ਰੱਖ ਰਹੇ ਜੀ, ਜਾਣ ਬੁੱਝ ਕੇ ਵੀ ਜੇ ਇਹਨਾਂ ਦੇ ਗਰੀਬਾਂ ਦੇ ਜਵਾਕ ਪੜ੍ਹ ਗਏ ਇਹ ਵੱਡੇ ਅਫਸਰ ਬਣ ਜਾਣਗੇ, ਜੇ ਅਫਸਰ ਬਣ ਗਏ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ, ਜੇ ਗਰੀਬੀਆਂ ਚੱਕੀਆਂ ਗਈਆਂ ਫਿਰ ਇਹਨਾਂ ਲੀਡਰਾਂ ਦੇ ਘਰਾਂ ਮੂਹਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਲਾਈਨਾਂ 'ਚ ਕੌਣ ਖੜੂਗਾ? ਆਹ ਆਹ ਦਿੱਕਤ ਹੈ ਇਹਨਾਂ ਨੂੰ ਬਸ। ਅਸੀਂ ਕਹਿੰਦੇ ਪੜ੍ਹਾ ਦੋ ਜਵਾਕਾਂ ਨੂੰ, ਪੜ੍ਹਾ ਕੇ ਅਫਸਰ ਬਣਾ ਦੋ, ਉਹੀ ਗਰੀਬੀਆਂ ਚੱਕਣਗੇ। ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ ਗਰੀਬੀ ਚੱਕ ਸਕਦਾ ਵੀਰੋ। ਤੁਹਾਡੇ ਜਵਾਕ ਗਰੀਬੀਆਂ ਚੱਕਣਗੇ, ਜਦੋਂ ਇੰਜੀਨੀਅਰ ਬਣ ਗਏ, ਡਾਕਟਰ ਬਣ ਗਏ, ਉਹ ਤੁਹਾਡੇ ਘਰਾਂ ਦੀ ਗਰੀਬੀਆਂ ਚੱਕਣਗੇ। ਇਹ ਜਾਣ ਬੁੱਝ ਕੇ ਇਹਨਾਂ ਨੇ ਕੀਤਾ ਆਪਣੇ ਨਾਲ। ਉਹ ਬਾਦਲ ਸਾਹਿਬ ਨੇ ਕਰਤੀ ਸਕੀਮ, ਕਹਿੰਦੇ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ, ਬੱਚੇ ਦਾ ਪਤਾ ਹੀ ਨਹੀਂ ਲੱਗਦਾ ਕਿਹੜੇ ਸਬਜੈਕਟ ਚੋਂ ਹੁਸ਼ਿਆਰ ਹੈ, ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ। ਵੀ ਤਾਇਆ ਪਟਿਆਲੇ ਨਾ ਫੁਹਾਰਾ ਚੌਂਕ ਹੈ, ਅੱਛਾ ਬਈ, ਉੱਥੇ ਇੱਕ ਪੱਪੂ ਸਮੋਸਿਆਂ ਵਾਲੇ ਦੀ ਰੇਹੜੀ ਹੈ, ਅੱਛਾ, ਤੇ ਪੱਪੂ ਸਮੋਸਿਆਂ ਵਾਲਾ ਇੱਕ ਦਿਨ ਚ ਚਾਰ ਹਜ਼ਾਰ ਦੇ ਸਮੋਸੇ ਵੇਚ ਦਿੱਤਾ ਆ ਬਈ, ਬੱਲਾ ਬੱਲਾ ਬਈ, ਬੜੇ ਵਧੀਆ ਵਧੀਆ ਗੱਲ ਹੈ ਬਈ। ਤੇ ਇੱਕ ਦਿਨ ਸੁਖਬੀਰ ਬਾਦਲ ਲੰਘਿਆ ਜਾਂਦਾ ਸੀ ਉੱਥੋਂ ਦੀ ਕੋਲ ਦੀ, ਝੂਠ ਬੋਲਦਾ ਵੀ ਸੁਖਬੀਰ ਬਾਦਲ ਲੰਘਿਆ ਜਾਂਦਾ ਸੀ, ਕਾਫਲਾ ਜਿਹਾ ਉਹਦਾ। ਸੁਖਬੀਰ ਬਾਦਲ ਨੇ ਦੇਖਿਆ ਵੀ ਆਹ ਇਕੱਠ ਕਾਹਦਾ, ਉਹਦਾ ਪੀਏ ਕਹਿੰਦਾ ਕਮਾਲ ਕਰਦੇ ਹੋ ਜਨਾਬ, ਪੱਪੂ ਸਮੋਸਿਆਂ ਵਾਲੇ ਦੇ ਇਕੱਠ ਨਹੀਂ ਹੋਊਗਾ ਹੋਰ ਕਿੱਥੇ ਹੋਊਗਾ? ਪੱਪੂ ਸਮੋਸਿਆਂ ਵਾਲੇ ਦੀ ਰੇਹੜੀ ਹੈ, ਚਾਰ ਹਜ਼ਾਰ ਦੇ ਸਮੋਸੇ ਇੱਕ ਦਿਨ ਚ ਵੇਚਦਾ। ਅੱਛਾ ਵੀ ਸ਼ੇਰਾ, ਫੇਰ ਫੇਰ ਕੀ ਤਾਇਆ ਪਾ ਲਿਆ ਫਿਰ ਹਿੱਸਾ ਰੇਹੜੀ 'ਚ? ਝੂਠ ਬੋਲਦਾ ਕਿ ਰੇਹੜੀ 'ਚ ਹਿੱਸਾ ਪਾ ਲਿਆ। ਹੁਣ ਦੋ ਹਜ਼ਾਰ ਪੱਪੂ ਦਾ, ਦੋ ਹਜ਼ਾਰ ਬਾਦਲ ਵਾਲੇ ਪੱਪੂ ਦਾ। ਤੇ ਉਹ ਜਿਹੜਾ ਬਜ਼ੁਰਗ ਹੈ ਉਹ ਐ ਨਹੀਂ ਕਹਿੰਦਾ ਤਾਇਆ ਮੂਹਰੋਂ ਅੱਗੇ, ਤਾਇਆ ਇਹ ਨਹੀਂ ਕਹਿੰਦਾ ਕਿ ਯਾਰ ਕਿਉਂ ਝੂਠ ਬੋਲਦਾ, ਉਹਨਾਂ ਟਰਾਂਸਪੋਰਟਾਂ ਨੇ, ਉਹਨਾਂ ਨੇ ਜ਼ਮੀਨਾਂ ਨੇ, ਹੋਟਲ ਨੇ, ਉਹ ਸਮੋਸਿਆਂ ਦੀ ਰੇਹੜੀ 'ਚ ਹਿੱਸਾ ਪਾਉਣਗੇ। ਤਾਇਆ ਦੋ ਰੇਹੜੀਆਂ ਦੇ ਐਡਰੈਸ ਦੇ ਦਿੰਦਾ, ਪਾ ਲਿਆ ਹੋਣਾ, ਪਾ ਲਿਆ ਹੋਣਾ ਇਹਨਾਂ ਨੇ। ਤਰਨ ਤਾਰਨ ਕਨੀ, ਝਬਾਲ ਕਨੀ ਵੀ ਦੋ ਤਿੰਨ ਛੋਲੇ ਭਟੂਰੇ ਵਾਲੀਆਂ ਰੇਹੜੀਆਂ ਦੱਬੀਆਂ ਨੇ ਇਹਨਾਂ ਨੇ। ਆਹ ਇਮੇਜ ਬਣ ਗਈ। ਕੀ ਨਾਲ ਲੈ ਜਾਓਗੇ ਪੈਸਾ? ਪੈਸਾ ਨਾਲ ਲੈ ਜਾਓਗੇ? ਹੈਂ, ਇਹੀ ਤਾਂ ਹੈ ਨਾ। ਹੁਣ ਇਹਨਾਂ ਨੂੰ ਇਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਦਾ ਟਾਈਮ ਆ ਗਿਆ। ਤਿੰਨ ਸੀਟਾਂ ਰਹਿ ਗਈਆਂ, ਤਿੰਨ ਚੋਂ ਦੋ ਭੱਜ ਗਏ, ਇੱਕੋ ਹੀ ਰਹਿ ਗਈ ਉਹ ਮੈਡਮ ਮਜੀਠੇ ਵਾਲੀ। ਉਹ ਨਾਭੇ ਨੂਬੇ ਮੁਲਾਕਾਤਾਂ ਤੇ ਜਾਂਦੀ ਰਹਿੰਦੀ ਹੈ, ਉਹ ਵਿਧਾਨ ਸਭਾ 'ਚ ਤਾਂ ਆਈ ਨਹੀਂ ਕਦੇ, ਠੀਕ ਹੈ ਨਾ। ਸੋ ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕਿਵੇਂ ਹੈ? ਮੈਂ ਕਿਹਾ ਜੀ ਉਹ ਤਾਂ ਨਿਬੜ ਗਿਆ ਸੀ ਕੰਮ। ਕਹਿੰਦੇ ਕਿਵੇਂ? ਮੈਂ ਕਿਹਾ ਉੱਨੀ ਸੌ ਵੀਹ ਚ ਸ਼ੁਰੂ, ਵੀਹ ਸੌ ਉੱਨੀ ਚ ਖਤਮ, ਨੜਿਨਵੇਂ ਸਾਲਾ ਪਟਾ ਸੀ, ਉਹ ਨਿਬੜ ਗਿਆ ਠੇਕਾ ਜਿਹੜਾ ਲੀਜ਼ ਤੇ ਸੀ। ਉੱਨੀ ਸੌ ਵੀਹ ਚ ਅਕਾਲੀ ਦਲ ਸ਼ੁਰੂ ਹੋਇਆ ਸੀ, ਵੀਹ ਸੌ ਉੱਨੀ ਚ ਖਤਮ ਹੋ ਗਿਆ, ਨੜਿਨਵੇਂ ਸਾਲ ਹੋ ਗਏ। ਸੋ ਇਸ ਕਰਕੇ ਇਹਨਾਂ ਤੋਂ ਕੋਈ ਉਮੀਦ ਨਾ ਰੱਖਿਓ।